MRP ਤੋਂ ਵੀ 300 ਲਓ ਵੀ ਮਿੱਤਰੋ, ਹੁਣ ਤਾਂ ਆਉਣਾ ਹੀ ਪੈਣਾ ਮਿੱਤਲ ਮਾਲ ਦੇ ਵਿੱਚ ਜੇ।
350 ਰੁਪਏ ਲੈਸ। ਜਿਹੜਾ ਇੱਕ ਵਾਰੀ ਖਾ ਗਿਆ, ਆਟਾ ਨਹੀਂ ਕੋਈ ਹੋਰ ਖਾਊਗਾ ਵੀ ਬਾਜ਼ਾਰੋਂ।
ਠੀਕ ਹੈ ਜੀ। ਇਹ ਸਭ ਤੋਂ ਮੈਂ ਕਹਿੰਦਾ ਜ਼ਿਆਦਾ ਵਰਤਿਆ ਜਾਣ ਵਾਲਾ ਵਾ। ਇਹਦਾ 1200 ਰੁਪਏ ਜਿਹੜਾ MRP ਹੈ ਨਾ?
490 ਰੁਪਏ ਦਾ।
490 ਰੁਪਏ। ਲਓ ਵੀ ਮਿੱਤਰੋ, 490 ਰੁਪਈਆਂ ਦਾ ਇਹ ਆ ਗਈਆਂ ਨਾ।
ਦਾਲਾਂ ਵਗੈਰਾ। ਦਾਲਾਂ ਪਹਿਲਾਂ ਅਸੀਂ ਸਾਫ਼ ਕਰਵਾ ਕੇ ਫਿਰ ਪੈਕ ਕਰਾਉਂਦੇ ਹਾਂ।
ਠੀਕ ਹੈ ਜੀ।
ਕਸਟਮਰ ਨੂੰ ਸਾਫ਼ ਕਰਨ ਦੀ ਲੋੜ ਨਹੀਂ, ਲੇਡੀਜ਼ ਨੂੰ ਘਰੇ ਸਾਫ਼ ਕਰਨ ਦੀ ਲੋੜ ਨਹੀਂ, ਸਿੱਧੇ ਪਾਓ ਕੁੱਕਰ 'ਚ 1000 ਰੁਪਏ MRP ਹੈ, 650 ਰੁਪਏ ਦਾ।
ਵੀ ਆਪਦਾ ਬਣਾਓ। 650, ਠੀਕ ਹੈ ਇਹਦਾ।
ਵਰਲਡ ਸਭ ਪਾਊਡਰ ਇੱਕ ਨਾਲ ਇੱਕ ਆ।
ਠੀਕ ਹੈ ਜੀ। ਇਹਦਾ MRP?
330 print ਆ, ਫਿਰ ਵੀ 290 ਰੁਪਏ।
290 ਹੈ ਨਾ। ਕੱਲਾ ਕੱਲਾ ਖਰੀਦਣ ਦਾ 750 ਦੇ ਬਣ ਜਾਣਾ ਹੈ ਨਾ?
ਹਾਂਜੀ, ਹਾਂਜੀ।
ਤੇ 350 ਦੇ ਤੁਹਾਨੂੰ ਤਿੰਨ ਮਿਲ ਜਾਣੇ ਆ।
ਤਿੰਨ ਪੀਸ।
ਤੇ ਲਓ ਵੀ ਇਹ
350 ਰੁਪਏ, ਦੋ ਨਾਲ ਇੱਕ ਫ੍ਰੀ ਹੈ। ਗਮਲੇ ਆ ਗਏ ਆ।
ਗਮਲੇ ਆ ਗਏ ਹਨਾ, ਵੀ ਸਾਈਜ਼ ਸਾਰੇ ਮਿਲ ਜਾਣਗੇ।
ਪਲਾਸਟਿਕ ਦੇ ਨਾਲ ਆ।
ਠੀਕ ਹੈ ਜੀ।
ਧੁੱਪੇ ਰੱਖੋ ਜਾਂ ਮਰਜ਼ੀ, ਕੁਛ ਨਹੀਂ ਹੁੰਦਾ ਇਹਨੂੰ।
ਕਰ ਲਈਏ।
ਇੱਥੇ ਰਾਸ਼ੀ ਵਾਲੇ ਕੱਪ ਵੀ ਮਿਲਦੇ ਆ।
ਠੀਕ ਹੈ ਜੀ।
ਰਾਸ਼ੀ, ਤੁਲਾ ਰਾਸ਼ੀ, ਵ੍ਰਿਸ਼ਚਿਕ ਰਾਸ਼ੀ।
ਠੀਕ ਹੈ ਜੀ।
ਸਾਰੇ ਮਿਲਣਗੇ ਇੱਥੇ।
ਠੀਕ ਹੈ ਜੀ।
ਪਲੇਟਾਂ।
ਆ ਜਿਵੇਂ ਟਰੇਆਂ ਵਗੈਰਾ ਦੇਖ ਲਓ ਹਨਾ।
ਹਾਂਜੀ, ਹਾਂਜੀ।
ਬਿਲਕੁਲ ਜਿਵੇਂ ਬਹੁਤ ਠੀਕ ਹੈ ਜੀ।
150 ਰੁਪਏ ਦਾ ਸੈੱਟ ਆ। ਆ 300 ਰੁਪਏ ਦਾ ਸੈੱਟ ਆ।
ਠੀਕ ਹੈ ਜੀ।
ਗਿਫਟ ਗੁਫਟ ਦੇਣ ਵਾਸਤੇ ਬਹੁਤ ਵਧੀਆ ਚੀਜ਼ ਆ।
ਬਿਲਕੁਲ।
ਘੁੰਮਣ ਫਿਰ ਆ ਕੇ ਗਾਂਹ ਛੁੱਟੀਆਂ ਆ ਗਈਆਂ ਵਾ।
ਹਾਂਜੀ।
ਸਕੂਲਾਂ ਵਿੱਚ ਛੁੱਟੀਆਂ ਹੋਣੀਆਂ, ਹੁਣ ਆਹ ਲੈ ਜਾਓ। 250 ਰੁਪਏ ਰੇਟ ਆ ਬਾਜ਼ਾਰ 'ਚ।
ਠੀਕ ਹੈ ਜੀ।
ਆਪਣੇ ਕੋਲ 160 ਰੁਪਏ ਹੈ।
160 ਰੁਪਏ, ਸਹੀ ਹੈ ਨਾ? ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚ ਚੁੱਕੇ ਆ ਆਪਣੇ ਸ਼ਹਿਰ ਮੋਗੇ ਵਿੱਚ। ਤੇ ਅੱਜ ਜਿਹੜੇ ਤੁਹਾਨੂੰ ਮਾਲ ਦੇ ਵਿੱਚ ਲੈ ਕੇ ਆਏ ਆ, ਇਸ ਮਾਲ ਦੀ ਜਿਹੜੀ ਖਾਸੀਅਤ ਆ, ਤੁਹਾਨੂੰ ਮੈਂ ਕਹਿੰਦਾ ਘਰ ਦੀ ਕਰਿਆਨੇ ਤੋਂ ਲੈ ਕੇ ਕੋਈ ਵੀ ਨਿੱਕੀ ਨਿੱਕੀ ਆਈਟਮ ਆ ਜਿਹੜੀ ਤੁਹਾਨੂੰ ਬਾਈ ਉਹਨਾਂ ਦੇ ਮਾਲ ਤੋਂ ਮਿਲ ਜੂਗੀ। ਪਰ ਇਸ ਮਾਲ ਦੀ ਜਿਹੜੀ ਸਭ ਤੋਂ ਖਾਸੀਅਤ ਇਹ ਆ, ਜਿਹੜੇ ਵੀ ਕੋਈ ਵੀ ਆਪਾਂ ਬ੍ਰਾਂਡਡ ਪ੍ਰੋਡਕਟ ਆ, ਜਿਵੇਂ ਕੋਈ ਵੀ ਆਪਾਂ ਕਰਿਆਨੇ ਦਾ ਸਮਾਨ ਖਰੀਦਣ ਜਾਂਦੇ ਆ ਤਾਂ ਆਪਾਂ ਨੂੰ MRP ਤੋਂ ਵੀ ਲੈਸ ਰੇਟ ਦੇ ਵਿੱਚ ਮਿਲਣਗੇ। ਸਾਰੀਆਂ ਗੱਲਾਂ ਬਾਤਾਂ, ਸਾਰਾ ਆਪਾਂ ਤੁਹਾਨੂੰ ਮਾਲ ਦਿਖਾਵਾਂਗੇ। ਕੁਝ ਕੁ ਚੀਜ਼ਾਂ ਤੇ ਬਾਈ ਉਹਨਾਂ ਨੇ ਆਫਰਾਂ ਲਾਈਆਂ ਜਿਹੜੀਆਂ ਇੱਕ ਚੀਜ਼ ਨਾਲ ਜਿਵੇਂ ਇੱਕ ਚੀਜ਼, ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਬਾਈ ਹੁਣੀ ਕਾਫੀ ਲੰਮੇ ਸਮੇਂ ਤੋਂ ਜਿਹੜਾ ਕਰਿਆਨੇ ਦਾ ਕੰਮ ਕਰਦੇ ਆ ਰਹੇ ਆ, ਪਰ ਬਾਈ ਉਹਨਾਂ ਨੇ ਨਵਾਂ ਜਿਹੜਾ ਮਾਲ ਬਣਾਇਆ, ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਕੀ ਜਿਵੇਂ ਜਿਵੇਂ ਜਿਹੜੇ ਜਿਹੜੇ ਪ੍ਰੋਡਕਟ ਤੇ ਆਫਰ ਚੱਲ ਰਹੇ ਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਆਜੋ ਆਪਾਂ ਬਾਈ ਉਹਨਾਂ ਨਾਲ ਕਰਾਂਗੇ। ਨਿਤਿਨ ਵੀਰੇ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਆਪਾਂ ਨੂੰ ਹਨਾ ਮਾਲ ਦੀਆਂ। ਤੇ ਨਿਤਿਨ ਬਾਈ, ਸਭ ਤੋਂ ਪਹਿਲਾਂ ਦੱਸ ਦਈਏ, ਵੈਸੇ ਤਾਂ ਆਪਣੇ ਮੋਗੇ 'ਚ ਚੰਗੀ ਤਰ੍ਹਾਂ ਆਪਾਂ ਨੂੰ ਸਾਰੇ ਜਾਣਦੇ ਆ ਹਨਾ ਬਾਈ, ਜਿਹੜਾ ਆਪਣਾ ਮਿੱਤਲ ਮਾਲ ਆਪਾਂ ਨਵਾਂ ਬਣਾਇਆ, ਕਿੰਨੇ ਕੁ ਚਿਰ ਤੋਂ ਸਟਾਰਟਿੰਗ ਹੋ ਗਈ ਬਾਈ ਇਹਦੀ?
ਪਹਿਲਾਂ ਦੋ ਦੁਕਾਨਾਂ ਛੱਡ ਕੇ ਆਪਣਾ ਨਵਾਂ, ਪਹਿਲਾਂ ਪੁਰਾਣਾ ਮਾਲ ਸੀਗਾ ਸਟੋਰ।
ਠੀਕ ਹੈ ਜੀ।
ਸਟੋਰ।
ਪਹਿਲਾਂ ਜਿਵੇਂ ਆਪਣਾ ਕਰਿਆਨਾ ਸਟੋਰ ਸੀਗਾ ਜਿਵੇਂ ਆਪਣੇ ਹਨਾ?
ਉਹ ਹੋਲਸੇਲ ਵੀ ਸੀਗਾ, ਰਿਟੇਲ ਵੀ ਸੀਗਾ।
ਠੀਕ ਹੈ ਜੀ।
ਇੱਧਰ ਸਾਰਾ ਟੋਟਲੀ ਵੈਰਾਈਟੀ ਸਾਰੀ ਵਧਾਤੀ ਇੱਧਰ।
ਠੀਕ ਹੈ ਜੀ।
ਕਨਫੈਕਸ਼ਨਰੀ, ਠੀਕ ਹੈ। ਕਰੋਕਰੀ।
ਜਾਣੀ ਕਿ ਆਪਾਂ ਇੱਕ ਚੀਜ਼ ਕਸਟਮਰ ਦੀ ਜਿਹੜੀ ਡਿਮਾਂਡ ਸੀਗੀ ਵੀ ਉਹਨੂੰ ਇੱਕ ਛੱਤ ਤੇ ਸਾਰੀ ਚੀਜ਼ ਮਿਲ ਜੇ, ਆਪਾਂ ਉਹ ਕਲੀਅਰ ਕਰਤਾ ਵੀ ਹਰੇਕ ਚੀਜ਼ ਮਿਲੂਗੀ।
ਕਸਟਮਰ ਦੀ ਡਿਮਾਂਡ ਹੀ ਸੀਗੀ।
ਠੀਕ ਹੈ ਜੀ।
ਸਾਰਾ ਕੁਝ ਸਾਨੂੰ ਇੱਕੋ ਜਗ੍ਹਾ ਸਾਰਾ ਹੀ ਮਿਲ ਜੇ।
ਇੱਕ ਜਗ੍ਹਾ। ਨਿਤਿਨ ਵੀਰੇ, ਪਹਿਲਾਂ ਪਹਿਲਾਂ ਆਪਾਂ ਵੀਡੀਓ ਸਟਾਰਟਿੰਗ ਤੇ ਦੱਸ ਦਈਏ ਵੀ ਆਪਣੇ ਕੋਲ ਕਿਹੜੇ ਕਿਹੜੇ ਜਿਹੜੇ ਕਿ ਸਟਾਰਟਿੰਗ ਹੈ ਵੀ ਕਰਿਆਨੇ ਤੋਂ ਲੈ ਕੇ ਕਰੋਕਰੀ, ਕਿਹੜੀ ਕਿਹੜੀ ਚੀਜ਼ ਆਪਾਂ ਨੂੰ ਜਿਹੜੀ ਆਪਾਂ ਨੂੰ ਹੋਲਸੇਲ ਰੇਟ ਤੇ ਮਿਲ ਜੂਗੀ ਬਈ। ਜਿਵੇਂ ਮਨਿਆਰੀ ਦਾ ਸਮਾਨ ਆ ਗਿਆ ਹਨਾ?
ਮਨਿਆਰੀ ਸਮਾਨ ਆ ਗਿਆ।
ਠੀਕ ਹੈ ਜੀ।
ਜਿਹੜੀ ਬਾਜ਼ਾਰ ਚ ਆ 500-500 ਰੁਪਏ ਵਿਕਦਾ ਬਾਜ਼ਾਰ 'ਚ।
ਠੀਕ ਹੈ ਜੀ।
500 ਰੁਪਏ, 600 ਰੁਪਏ।
ਠੀਕ ਹੈ ਜੀ।
ਆਪਣਾ ਰੇਟ ਹੈਗਾ 180 ਰੁਪਏ।
180 ਰੁਪਏ।
ਹਾਂ।
ਠੀਕ ਹੈ ਬਾਈ। ਤੇ ਇਹ ਚੀਜ਼ਾਂ ਜਿਵੇਂ ਬਾਈ ਆਪਾਂ ਗੱਲਬਾਤ ਕਰ ਲਈ ਜਿਵੇਂ ਬੱਚਿਆਂ ਵਾਲੇ ਹਨਾ, ਤੇ ਇਹਨਾਂ ਦੇ ਕੀ ਰੇਟ ਦੇ ਵਿੱਚ ਆਪਣਾ ਫਰਕ ਹੈ ਜਿਵੇਂ?
1000 ਰੁਪਏ MRP ਹੈ, 650 ਰੁਪਏ ਦਾ।
650, ਠੀਕ ਹੈ। ਇਹਦਾ ਤੁਰੇ ਚੱਲੀਏ, ਆਪਾਂ ਦੱਸੀ ਚੱਲੀਏ ਹਨਾ, ਜਿਹੜੀ ਜਿਹੜੀ ਚੀਜ਼ਾਂ ਆਪਣੀ ਜਿਹੜੀ ਖਾਸ ਆ ਆਪਣੇ ਜਿਹੜੀ ਮਾਲ ਦੀ ਯਾਨੀ ਕਿ ਵੀ।
ਪਤੰਜਲੀ ਦਾ ਸਾਰਾ ਸਮਾਨ ਮਿਲਦਾ ਆਪਣਾ ਨੂੰ।
ਠੀਕ ਹੈ ਜੀ। ਇਹ ਯਾਨੀ ਕਿ ਆਪਣੇ ਕੋਲ ਸਾਰੇ ਪ੍ਰੋਡਕਟ A to Z ਮਿਲ ਜਾਣਗੇ ਹਨਾ।
ਹਾਂ, ਬਾਜ਼ਾਰ 'ਚ MRP ਤੇ ਮਿਲਦਾ, ਆਪਣਾ ਲੈਸ ਤੇ ਮਿਲਦਾ ਵਾ।
ਠੀਕ ਹੈ ਜੀ। ਇਹ ਕਿਵੇਂ ਅੰਦਾਜ਼ਾ ਕਿ ਕਿੰਨੇ ਕੁ ਲੈਸ ਦਾ ਫਰਕ ਹੋਊਗਾ ਜੀ ਆਪਣਾ, ਜਿਹੜਾ ਜਿਵੇਂ 130 ਆ ਨਾ?
10% ਦਾ MRP, 10 ਰੁਪਏ, 10% ਦਾ ਫਰਕ ਹੈਗਾ ਬਾਜ਼ਾਰ ਨਾਲੋਂ।
ਠੀਕ ਹੈ ਜੀ। ਤੇ ਆਓ ਆਪਾਂ ਜਿਵੇਂ ਹਨਾ ਬੱਚਿਆਂ ਦੇ ਜਿਵੇਂ ਕਰ ਲਈਏ।
ਬੱਚੇ ਨੇ ਆਹ ਕਿੱਟਾਂ ਹੋ ਗਈਆਂ, ਸਕੂਲ ਕਿੱਟ ਵਗੈਰਾ ਹੋ ਗਈ ਸਾਰੀਆਂ।
ਹਾਂਜੀ। ਠੀਕ ਹੈ ਜੀ।
250-250 ਰੁਪਏ ਰੇਟ ਆ ਬਾਜ਼ਾਰ 'ਚ, ਆਪਣੇ ਕੋਲ 160 ਰੁਪਏ ਹੈ।
ਠੀਕ ਹੈ ਜੀ। 160 ਰੁਪਏ, ਸਹੀ ਹੈ ਨਾ।
ਹਾਂਜੀ।
ਤੇ ਆਜੋ ਆਪਾਂ ਤੁਰੇ ਚੱਲਦੇ ਹਾਂ। ਤੇ
20
ਵੀ ਇਹਦੇ 'ਚ ਨਿਤਿਨ ਆਏ ਆ ਬਾਈ।
15 15 20 20 ਡਿਜ਼ਾਈਨ ਆਪਣੇ ਕੋਲ ਪਏ ਇਹਦੇ ਨਾਲ।
ਬਸ ਠੀਕ ਹੈ ਨਾ ਬਾਈ। ਇਹ ਮੇਰੇ ਹਿਸਾਬ ਨਾਲ ਬਾਈ ਨਿਤਿਨ ਖਾਸ ਇਹ ਵੀ ਹੋਊਗਾ ਵੀ ਜਿਹੜੇ ਹਿਸਾਬ ਨਾਲ ਤੁਹਾਡਾ ਮਾਰਜਨ ਆ ਹਨਾ, ਤੇ ਉਸ ਹਿਸਾਬ ਨਾਲ ਤੁਹਾਡੇ ਕੋਲ ਦੁਕਾਨਾਂ ਵਾਲੇ ਵੀ ਮਾਲ ਬਹੁਤ ਚੱਕਦੇ ਹੋਣਗੇ ਹਨਾ, ਜਿਹੜੀ ਜਿਵੇਂ ਜਿਹੜੀਆਂ ਛੋਟੀਆਂ ਸ਼ਾਪਸ ਆ ਹਨਾ।
ਬਹੁਤ। ਹਾਂਜੀ ਹਾਂਜੀ। ਜਿਵੇਂ ਆਹ 625 ਰੁਪਏ MRP ਹੈ, 300 ਰੁਪਏ ਰੇਟ ਦਾ ਸਾਡਾ।
ਠੀਕ ਹੈ ਜੀ। ਠੀਕ ਹੈ ਜੀ। ਇੰਨਾ ਜਾਣੀ ਕਿ ਡਿਫਰੈਂਟ ਨਿਤਿਨ ਬਾਈ, ਕਈ ਵਾਰੀ ਅਗਲਾ ਕਹੂਗਾ ਵੀ ਪ੍ਰੋਡਕਟ ਦੇ ਵਿੱਚ ਆਪਣੀ ਕੁਆਲਿਟੀ ਉਵੇਂ ਹੋਊਗੀ ਨਾ ਪੂਰੀ?
ਪੂਰੀ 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 ਪਿਓਰ ਓਰੀਜਨਲ ਹੋਊਗਾ, ਹਰ ਚੀਜ਼, ਹਰ ਚੀਜ਼ ਦਾ ਬਿੱਲ ਦਵਾਂਗੇ ਨਾਲ।
ਬਸ ਠੀਕ ਹੈ ਨਾ ਬਾਈ। ਤੇ
99 ਰੁਪਏ MRP ਹੈ, 70 ਰੁਪਏ ਰੇਟ ਉਹਦਾ।
ਠੀਕ 70 ਰੁਪਏ ਹੈ ਨਾ ਬਾਈ। ਤੇ ਬਿਲਕੁਲ ਹਨਾ ਬਾਈ, ਰੇਟ ਦਾ ਬਾਕੀ ਯਾਨੀ ਕਿ ਬਹੁਤ ਜ਼ਿਆਦਾ ਫਰਕ ਆ ਹਨਾ। ਤੇ
475 ਰੁਪਏ ਪ੍ਰਿੰਟ, 310 ਰੁਪਏ।
310 ਰੁਪਏ ਹੈ ਨਾ। ਤੇ ਠੀਕ ਹੈ ਜੀ। ਤੇ ਆਓ ਆਪਾਂ ਹੋਰ ਵੀ ਆਪਾਂ ਦੱਸੀ ਚੱਲੀਏ।
350 ਰੁਪਏ, ਦੋ ਨਾਲ ਇੱਕ ਫ੍ਰੀ ਹੈ।
ਠੀਕ ਹੈ ਜੀ। ਆ ਜਿਵੇਂ ਆਪਾਂ ਸਾਰੇ ਜਿਵੇਂ ਪ੍ਰੋਡਕਟ ਵਗੈਰਾ ਆ ਗਏ ਹਨਾ ਜਿਵੇਂ।
ਸਾਰੇ ਪ੍ਰੋਡਕਟ ਹੈਗੇ। 700 ਰੁਪਏ MRP ਹੈ, 500 ਰੁਪਏ ਰੇਟ ਸਾਡਾ ਕੱਢਿਆ ਹੋਇਆ।
ਠੀਕ ਹੈ ਜੀ। ਠੀਕ ਹੈ ਬਾਈ। ਲਓ ਜੀ, 200 ਰੁਪਏ ਦਾ ਫਾਇਦਾ ਹੋ ਜਾਣਾ ਹਨਾ ਤੇ ਜੇ ਤੁਸੀਂ ਮਿੱਤਲ ਮਾਲ ਦੇ ਉੱਪਰ ਆ ਜਾਂਦੇ ਹੋ। ਤੇ ਹੋਰ ਵੀ ਜਿਵੇਂ ਆਪਾਂ ਦੱਸੀ ਚੱਲੀਏ ਬਾਈ।
ਆ ਸਰ 1+1 ਫ੍ਰੀ।
ਅੱਛਾ ਜੀ। ਇਹ ਕਿੰਨੀ ਇਹਦੀ MRP ਆ?
300 ਰੁਪਏ ਨਾਲ ਇੱਕ ਨਾਲ ਇੱਕ ਫ੍ਰੀ ਹੈ।
ਅੱਛਾ, 300 ਦੇ ਨਾਲ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਮਿਲ ਜਾਣਾ ਮਿੱਤਰੋ। ਆ ਜਾਓ ਕਰਾਂ ਹਨਾ। ਤੇ
ਜਿਵੇਂ ਹੁਣ ਆਹ 240 ਰੁਪਏ MRP ਹੈ, ਇੱਕ ਨਾਲ ਇੱਕ ਫ੍ਰੀ ਤੇ ਫਿਰ ਵੀ 200 ਰੁਪਏ, ਫਿਰ 40 ਰੁਪਏ ਲੈਸ ਕਰਤੇ ਹੈ।
ਠੀਕ ਹੈ ਜੀ। ਲਓ ਵੀ ਇਹਦੇ ਚ ਠੀਕ ਹੈ, ਇੱਕ ਨਾਲ ਇੱਕ ਫ੍ਰੀ ਆ। ਇਹਦਾ ਜਿਹੜਾ MRP ਹੈਗਾ 240, ਪਰ ਬਾਈ ਉਹਨੇ ਕਹਿੰਦੇ 200 ਚ ਇੱਕ ਨਾਲ ਇੱਕ ਫ੍ਰੀ ਆ ਨਾ ਜੀ ਇਹ। ਨਾ ਹੋਰ ਵੀ ਯਾਦ ਰੱਖੀ ਚਲੋ, ਸਕਰੀਨਸ਼ਾਟ ਮਾਰੀ ਚਲੋ ਜਿਹੜੀ ਜਿਹੜੀ ਚੀਜ਼ ਦਾ। ਤੇ
ਉੱਪਰ ਰੇਟ ਲੱਗੇ ਹੁੰਦੇ ਸਾਡੇ ਹਰ ਚੀਜ਼ ਦੇ।
ਹਾਂ, ਯਾਨੀ ਕਿ ਇਹ ਚੀਜ਼ ਮੈਂ ਕਹਿੰਦਾ ਸੌਖਾ ਏ ਕਸਟਮਰ ਨੂੰ ਸਮਝਾਉਣਾ ਸੌਖਾ ਨਾ, ਉਹਦੇ ਹਰੇਕ ਚੀਜ਼ ਦਾ ਕੱਲੀ ਕੱਲੀ ਵੈਰਾਈਟੀ ਦੇ ਉੱਪਰ ਰੇਟ ਲੱਗੇ ਲੱਗੇ ਆ ਨਾ ਬਈ।
ਹਾਂਜੀ ਹਾਂਜੀ। ਜਿਵੇਂ 1357 ਰੁਪਏ MRP ਹੈ,
ਠੀਕ ਹੈ ਜੀ।
1200 ਰੁਪਏ MRP ਹੈ, 500 ਰੁਪਏ ਰੇਟ ਹੈ।
ਠੀਕ ਹੈ ਜੀ। ਲਓ ਵੀ ਇਹ ਤਾਂ ਮੇਰੇ ਹਿਸਾਬ ਨਾਲ ਬਾਈ 50% ਤੋਂ ਵੀ ਥੱਲੇ ਚਲਾ ਗਿਆ ਕੰਮ ਹਨਾ। ਇਹ ਹੈਗਾ ਇਹਦਾ MRP ਹੈਗਾ ਇਹ 1300 ਰੁਪਿਆ ਤੇ ਆਪਣੇ ਕੋਲੇ ਮਿਲੂਗਾ ਇਹ 500 ਰੁਪਿਆ।
1300 ਰੁਪਏ, 500 ਰੁਪਏ ਦਾ।
ਲਓ ਵੀ ਮਿੱਤਰੋ, ਇਹ ਚੀਜ਼ਾਂ ਦਾ ਡਿਫਰੈਂਟ ਆ ਨਾ।
950 ਰੁਪਏ, 450 ਰੁਪਏ।
ਲਓ ਵੀ ਸਾਰੀਆਂ ਚੀਜ਼ਾਂ ਚੈੱਕ ਕਰੀ ਚੱਲਿਓ, ਸਕਰੀਨਸ਼ਾਟ ਮਾਰੀ ਚੱਲਿਓ। ਆ ਜਾਓ ਕਰਾ ਤੁਸੀਂ ਮਿੱਤਲ ਮਾਲ ਦੇ ਵਿੱਚ। ਜਿਵੇਂ ਬਈ ਆਪਾਂ ਇੱਥੇ ਇੱਕ ਪਰਫਿਊਮ, ਹਾਂ।
1200 ਰੁਪਏ, 490 ਰੁਪਏ।
ਲਿਓ ਵੀ, ਤੁਸੀਂ ਦੇਖੋ ਕਰਾਂ ਇਹ ਪ੍ਰੋਡਕਟ ਜਿਹੜੇ ਇਹ ਆ ਆਪਣੇ ਡੇਲੀ ਦੇ ਜਿਹੜੇ ਯੂਜ਼ ਵਾਲੇ ਆ, ਇਹਦਾ ਜਿਹੜਾ ਮੇਨ ਹੈਗਾ 1200 ਰੁਪਏ MRP ਆ, ਤੇ ਬਾਈ ਉਹਨੇ ਕੋਲੇ 490 ਦਾ ਮਿਲ ਜਾਣਾ ਤੁਹਾਨੂੰ, ਹਨਾ? ਤੇ
ਆ 1+1।
ਅੱਛਾ ਜੀ, ਇਹਦਾ
490 ਰੁਪਏ ਪ੍ਰਿੰਟ ਆ, ਇੱਕ ਨਾਲ ਇੱਕ ਫ੍ਰੀ ਆ।
ਠੀਕ ਹੈ ਜੀ, ਆਪਣੇ ਕੋਲੇ ਮਿਲਣਾ 300 ਦਾ, ਯਾਨੀ ਕਿ ਡੇਢ ਹਨਾ?
ਨਹੀਂ ਨਹੀਂ, ਇੱਕ ਨਾਲ ਇੱਕ ਦੇ ਦਾਂਗੇ।
ਹਾਂ, ਠੀਕ ਹੈ ਜੀ।
ਤਿੰਨ ਪੀਸ 750 ਬਣਦਾ ਵਾ।
ਹਾਂਜੀ।
ਉਹ ਆਪਾਂ ਸਿਰਫ 300 350 ਚ ਦੇਣੇ ਤਿੰਨ ਪੀਸ।
ਅੱਛਾ, 350 ਦੇ ਵਿੱਚ ਆਪਾਂ ਤਿੰਨੇ ਪੀਸ ਦੇਣੇ ਆ।
ਤਿੰਨ ਪੀਸ। ਹਾਂ, 250 ਰੁਪਏ ਇੱਕ ਪ੍ਰਿੰਟ ਹੈ ਇੱਕ ਤੇ।
ਹਾਂ, ਜੇ ਉਹ ਜੇ ਕੱਲਾ ਕੱਲਾ ਖਰੀਦਣ ਦਾ 750 ਦੇ ਬਣ ਜਾਣਾ ਹੈ ਨਾ, ਤੇ 350 ਦੇ ਤੁਹਾਨੂੰ ਤਿੰਨ ਮਿਲ ਜਾਣੇ ਆ।
250 ਰੁਪਏ। ਹਾਂ, ਹਾਂਜੀ ਹਾਂਜੀ ਹਾਂਜੀ,
ਤੇ ਲਓ ਵੀ ਇਹ ਫਾਇਦਾ ਹੋਣਾ ਹਨਾ ਤੁਸੀਂ।
ਤਿੰਨ ਪੀਸ ਦੇ
ਤੇ
ਆ ਵਰਲਡ ਸਭ ਪਾਊਡਰ ਇੱਕ ਨਾਲ ਇੱਕ।
ਠੀਕ ਹੈ ਜੀ, ਇਹਦਾ MRP
330 print ਆ, ਫਿਰ ਵੀ 290 ਰੁਪਏ।
290 ਹਨਾ।
ਹਾਂ,
ਤੇ ਜਿਵੇਂ ਬਈ ਆਹ ਜਿਵੇਂ ਆਪਾਂ ਦੱਸਿਆ ਹਨਾ, ਇਹ ਸਭ ਤੋਂ ਮੈਂ ਕਹਿੰਦਾ ਜ਼ਿਆਦਾ ਵਰਤਿਆ ਜਾਣ ਵਾਲਾ ਵਾ, ਇਹਦਾ 1200 ਰੁਪਏ ਜਿਹੜਾ MRP ਆ ਹਨਾ, 490 ਰੁਪਏ।
490 ਰੁਪਏ ਦਾ।
ਲਓ ਵੀ ਮਿੱਤਰੋ, 490 ਰੁਪਈਆਂ ਦਾ ਇਹ। ਤੇ ਮੈਂ ਕਹਿੰਦਾ ਵੀ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਤੁਹਾਨੂੰ ਹੋਰ ਚੀਜ਼ਾਂ ਜਿਹੜੀਆਂ ਮਿਲੀ ਜਾਣਗੀਆਂ। ਜਿਵੇਂ ਆਹ ਬਾਈ ਦੱਸਿਆ ਸੀ ਤੁਸੀਂ ਹਨਾ।
1+1 ਆ, ਇੱਕ ਨਾਲ ਇੱਕ ਫ੍ਰੀ।
ਅੱਛਾ ਜੀ,
8 ਫਲੇਵਰ ਸਾਰੇ ਇੱਕ ਨਾਲ ਇੱਕ ਫ੍ਰੀ ਹੈ।
ਅੱਛਾ, ਇਹ 8 ਟੋਟਲ 8 ਫਲੇਵਰ ਆ, ਕਿਹੜਾ ਮਰਜ਼ੀ ਲੈ ਲਵੇ ਇੱਕ।
ਹਾਂ, ਜਿਹੜਾ ਮਰਜ਼ੀ ਲੈ ਲਓ।
ਮੈਂ ਕਹਿੰਦਾ ਇਹ ਚੀਜ਼ ਦਾ ਮੈਂ ਕਹਿੰਦਾ ਪਹਿਲੀ ਆਪਣੇ ਮਾਲ ਦੀ ਖਾਸੀਅਤ ਆ ਬਾਈ ਹਨਾ।
ਹਾਂ, ਜਿਹੜਾ ਨਾ ਮਰਜ਼ੀ, ਨਾਲ ਉੱਪਰ ਲਿਖਿਆ ਵੀ ਹੈ ਨਹੀਂਗਾ।
ਠੀਕ ਹੈ ਜੀ,
ਹਾਂ, ਇੱਕ ਨਾਲ ਇੱਕ ਫ੍ਰੀ ਹੈ।
ਬਸ ਠੀਕ ਹੈ ਨਾ ਬਾਈ। ਤੇ ਆਜੋ ਆਪਾਂ ਹਨਾ ਤੇਰਾ ਜਿਵੇਂ ਬਈ ਆਹ ਦੇਖੋ, ਆਪਾਂ ਘਿਓ ਦੀ ਗੱਲ ਕੀਤੀ ਆ ਹਨਾ, ਇਹਦਾ ਕੀ ਆਪਣਾ ਸਾਰਾ ਹਿਸਾਬ ਆ ਇਹ?
ਬੋਡੀ ਵਾਸ਼ ਫ੍ਰੀ ਇਹਦੇ ਨਾਲ। ਇਹ ਤੁਹਾਨੂੰ ਕਿਸੇ ਨੇ ਨਹੀਂ ਦੇਣਾ, ਸਿਰਫ ਸਾਡੇ ਕੋਲ ਮਿਲਣਾ, ਸਿਰਫ ਸਾਡੇ ਕੋਲ ਮਿਲਣਾ।
ਠੀਕ ਹੈ ਬਾਈ, ਠੀਕ ਹੈ ਜੀ। ਇਹ ਜਾਣੀ ਕਿ ਜਿਹੜਾ ਨੈਸਲੇ ਆਪਦਾ MRP ਤੇ ਦੇ ਰਿਹਾ, ਉਹਦੇ ਨਾਲ ਆਪਾਂ ਆਪਣੇ ਵੱਲੋਂ ਦੇ ਰਿਹਾ ਹੈ।
ਹਾਂ,
ਬਸ ਠੀਕ ਹੈ ਨਾ ਬਾਈ। ਇਹ ਬਾਈ ਉਹਨੇ ਕਹਿੰਦੇ ਵੀ ਕੋਈ ਵੀ ਮਾਲ ਵਾਲਾ ਜਾਂ ਕੋਈ ਵੀ ਸ਼ਾਪ ਵਾਲਾ ਦੇ ਨਹੀਂ ਸਕਦਾ। ਆ ਜਾਓ ਬਾਈ, ਜਿਵੇਂ ਆਪਾਂ ਇੱਧਰ ਦੀ ਲੰਘ ਚੱਲੀਏ ਨਾ, ਤੇ ਜਿਹੜੇ ਜਿਹੜੇ ਆਪਣੇ ਆਹ ਪ੍ਰੋਡਕਟ ਆ ਇਹਨਾਂ ਬਾਰੇ ਦੱਸੀ ਚੱਲੀਏ ਆਪਾਂ। ਤੇ ਜਿਵੇਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਮੈਂ ਕਹਿੰਦਾ ਤੁਸੀਂ ਆ ਜਾਓਗੇ ਤਾਂ ਤੁਹਾਨੂੰ ਹਰੇਕ ਚੀਜ਼ ਦਾ ਪਤਾ ਲੱਗੀ ਜਾਊਗਾ ਜਿਵੇਂ।
ਮੇਨ ਮੋਮ ਬਾਸਕਟ ਕੰਪਨੀ ਦੀ ਬੇਕਰੀ ਆਪਣੇ ਕੋਲੇ।
ਠੀਕ ਹੈ ਜੀ,
ਹਾਂ, ਕਰਤਾਰ ਲੁਧਿਆਣਾ, ਕਰਤਾਰ ਦਾ ਹੈਗਾ ਵਾ।
ਠੀਕ ਹੈ ਜੀ,
ਹਾਂ, 130 ਪ੍ਰਿੰਟ ਆ, 100 ਰੁਪਈਆ।
ਬਸ ਠੀਕ ਹੈ ਨਾ ਜੀ।
ਗੰਗਾ ਦੀ ਬੇਕਰੀ ਆਉਂਦੀ ਹੈ।
ਠੀਕ ਹੈ ਜੀ,
ਹਾਂ, ਹਰ ਤਰ੍ਹਾਂ ਦੀ ਮਿਲਣੇ ਤੁਹਾਨੂੰ। ਆਹ ਲੱਗੇ ਕੇਕ ਲੱਗੇ ਹੋਏ ਆ, ਓਟਸ ਲੱਗੇ ਹੋਏ ਆ, ਟੈਂਗ 1
ਠੀਕ ਹੈ ਜੀ, ਠੀਕ ਹੈ ਜੀ, ਹਾਂ ਠੀਕ ਹੈ ਜੀ,
ਆਹ 1+1, ਇੱਕ ਨਾਲ ਇੱਕ।
ਠੀਕ ਹੈ ਜੀ, ਠੀਕ ਹੈ ਜੀ,
ਆਹ ਇੱਕ ਨਾਲ ਇੱਕ,
ਠੀਕ ਹੈ ਜੀ,
ਆਹ ਇੱਕ ਨਾਲ ਇੱਕ।
ਠੀਕ ਹੈ ਜੀ,
ਹਾਂਜੀ, ਆਹ ਇੱਕ ਨਾਲ ਇੱਕ ਆ ਜਾਣਾ ਵਾ।
ਠੀਕ ਹੈ ਜੀ,
ਇਹਨਾਂ ਉੱਪਰ ਲਿਖਿਆ ਨਹੀਂ ਹੋਇਆ, ਫਿਰ ਵੀ ਦਿੰਨੇ ਆ ਅਸੀਂ।
ਠੀਕ ਹੈ ਜੀ।
ਸਾਰੇ ਅੱਡ ਅੱਡ ਕਰਕੇ ਵੇਚਦੇ ਆ, ਸਿਰਫ ਅਸੀਂ ਦਿੰਨੇ ਆ।
ਠੀਕ ਹੈ ਜੀ। ਆਪਾਂ ਜਿਹੜੇ ਹਿਸਾਬ ਨਾਲ ਆਪਾਂ ਨੂੰ ਐ ਵੀ ਵੱਧ ਤੋਂ ਵੱਧ ਅਗਲੇ ਦਾ ਫਾਇਦਾ ਹੋ ਜਾਵੇ, ਹਨਾ? ਤੇ ਆਓ ਆਪਾਂ ਲੰਘੀ ਚੱਲੀਏ, ਹਨਾ, ਜਿਵੇਂ ਇਹਦੇ ਚ ਸਮਾਨ ਆ ਗਿਆ।
ਹਲਦੀਰਾਮ ਸਾਰੇ ਸ਼ਹਿਰ ਚ MRP ਤੇ ਵਿਕਦਾ ਮਾਲ।
ਠੀਕ ਹੈ ਜੀ।
ਸਿਰਫ ਅਸੀਂ 10% ਦਿੰਨੇ ਆ।
ਠੀਕ ਹੈ ਜੀ।
ਸਿਰਫ ਅਸੀਂ ਦਿੰਨੇ 10%।
ਠੀਕ ਹੈ ਜੀ।
MRP ਤੇ ਵਿਕਦਾ ਸਾਰਾ।
ਬਿਲਕੁਲ, ਹਨਾ ਬਾਈ। ਤੇ ਆਓ ਆਪਾਂ ਤੁਰੇ ਚੱਲੀਏ, ਹਨਾ, ਜਿਵੇਂ ਆ ਗਏ ਸਾਰੇ, ਹਨਾ, ਪ੍ਰੋਡਕਟ ਇਹ ਜਾਣੀ ਕਿ ਇਹਨਾਂ ਦੇ
ਸਾਰੇ ਬ੍ਰਾਂਡਡ ਸੌਦੇ ਆ, ਦੇਸੀ ਸੌਦਾ ਕੋਈ ਹੈ ਨਹੀਂ ਇਹਦੇ ਵਿੱਚ।
ਠੀਕ ਹੈ ਜੀ।
Home made, T treat.
ਠੀਕ ਹੈ ਜੀ।
ਹਾਂ, ਸਾਰੇ ਬ੍ਰਾਂਡਡ ਸੌਦੇ ਆ।
ਜਿਹੜੀ ਕਿ ਇੱਕ ਮੇਰੇ ਹਿਸਾਬ ਨਾਲ ਨਿਤਿਨ ਬਾਈ, ਇਹ ਚੀਜ਼ ਸ਼ਹਿਰ ਦੀ ਹੈ ਵੀ ਹੈ ਨਾ, ਅਗਲਾ ਸਾਰਾ ਚੰਗੀ ਚੀਜ਼ ਖਾ ਕੇ ਰਾਜੀ ਹੈ ਕਿ ਨਹੀਂ?
ਚੰਗੀ ਚੀਜ਼, ਹਾਂ।
ਕੋਈ ਵੀ ਬੰਦਾ ਅਨਬ੍ਰਾਂਡਡ ਖਾ ਕੇ ਰਾਜੀ ਨਹੀਂ ਕਿ ਨਹੀਂ? ਉਹ ਅਗਲਾ ਜੇ ਪੈਸੇ ਪੇ ਕਰਦਾ ਤਾਂ ਆਪਾਂ ਅਗਲੇ ਨੂੰ ਚੰਗੀ ਚੀਜ਼ ਹੀ ਦਈਏ ਕਿ ਨਹੀਂ?
ਚੰਗੀ ਚੀਜ਼ ਵੀ, ਹਾਂ।
ਆਜੋ ਵੀਰੇ, ਆਪਾਂ ਜਿਵੇਂ ਲੰਘੀ ਚੱਲਦੇ ਆ ਹਨਾ, ਤੇ ਜਿਵੇਂ ਇਹ ਆਪਣੇ ਉਹ ਦੂਸਰੇ ਆ ਗਏ ਹਨਾ, ਦਾਲਾਂ ਵਗੈਰਾ ਆ ਗਈਆਂ ਹਨਾ।
ਦਾਲਾਂ ਵਗੈਰਾ। ਦਾਲਾਂ ਪਹਿਲਾਂ ਅਸੀਂ ਸਾਫ਼ ਕਰਵਾ ਕੇ ਫਿਰ ਪੈਕ ਕਰਾਉਂਦੇ ਹਾਂ।
ਠੀਕ ਹੈ ਜੀ।
ਕਸਟਮਰ ਨੂੰ ਸਾਫ਼ ਕਰਨ ਦੀ ਲੋੜ ਨਹੀਂ, ਲੇਡੀਜ਼ ਨੂੰ ਘਰੇ ਸਾਫ਼ ਕਰਨ ਦੀ ਲੋੜ ਨਹੀਂ, ਸਿੱਧੇ ਪਾਓ ਕੁੱਕਰ 'ਚ, ਤਿਆਰ ਕਰਾਓ।
ਵੀ ਆਪਦਾ ਬਣਾਓ ਹਨਾ ਆ ਕੇ ਸਿੱਧਾ ਹੀ। ਬਾਕੀ ਇਹ ਚੀਜ਼ ਮੈਂ ਵੇਖਿਆ ਵੀ ਆਪਣੇ ਜਿਹੜੇ ਆਪਣੇ
ਸਾਫ਼ ਕਰਨਾ ਪੈਂਦਾ, ਉਹ ਕਰਨਾ ਪੈਂਦਾ, ਕੋਈ ਲੋੜ ਨਹੀਂ, ਸਿੱਧੀ ਪਾਓ ਕੁੱਕਰ 'ਚ, ਧਰੋ ਦਾਲ।
ਬਾਕੀ ਮੈਂ ਇਹ ਚੀਜ਼ ਦੇਖੀ, ਆਪਣਾ ਸਟਾਫ ਦੇ ਵੀ ਵਧੀਆ ਹਨਾ, ਕੋਆਪਰੇਟ ਆ, ਜਿਵੇਂ ਜੇ ਕੋਈ ਆਉਂਦਾ ਪਿਆ ਹਨਾ, ਵੀ ਸਫਾਈ ਦਾ ਧਿਆਨ ਰੱਖਿਆ ਹੋਇਆ।
ਹਰ ਚੀਜ਼ ਹਾਂ,
ਬਾਕੀ ਮੈਨੂੰ ਜਿਹੜੀ ਚੀਜ਼ ਸਭ ਤੋਂ ਵਧੀਆ ਲੱਗੀ, ਜਿਹੜਾ ਉਹਦਾ ਸਟਾਫ ਆ, ਉਹ ਕਸਟਮਰ ਨੂੰ ਵਧੀਆ ਹੈਲਪ ਕਰਦਾ ਪਿਆ ਉਹਦੇ ਚ ਹਨਾ। ਕੋਈ ਆ ਰਿਹਾ, ਵੈਸੇ ਤਾਂ ਮੇਰੇ ਹਿਸਾਬ ਨਾਲ ਸੌਖਾ ਕੀਤਾ ਪਿਆ, ਕੋਈ ਏਡਾ ਕੋਈ ਇਸ਼ੂ ਹੀ ਨਹੀਂ ਗਾ ਹਨਾ। ਜਿਵੇਂ ਜਿਵੇਂ ਆਈ ਜਾਂਦੇ, ਉਹ ਆਪਦੀ ਆਪਦੀ ਚੀਜ਼ ਖਰੀਦੀ ਜਾਂਦੇ। ਜਿਵੇਂ ਆਹ ਚੀਜ਼ਾਂ ਆਪਣੇ ਕੋਲ ਹਨਾ।
ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ, ਹਰੇਕ ਚੀਜ਼, ਟੋਟਲ ਚੀਜ਼ ਜਿਹੜੀ ਤੁਹਾਨੂੰ ਮਿਲਣੀ ਆ, ਕਿਉਂਕਿ ਜਿਹੜੇ ਵੀ
ਆ ਬਾਜ਼ਾਰ 'ਚ 2-2000 ਦਾ ਪੀਸ ਵਿਕਦਾ।
ਠੀਕ ਹੈ ਜੀ।
1200 ਰੁਪਈਆ, 1300 ਰੁਪਈਆ।
ਠੀਕ ਹੈ ਜੀ।
ਆਹ ਦੇਖੋ। 370 ਰੁਪਏ ਦੇ ਦੋ ਪੀਸ ਆ।
ਠੀਕ ਹੈ ਜੀ।
370 ਰੁਪਏ ਦੇ ਦੋ ਪੀਸ।
ਹਾਂ, ਕੁਆਲਿਟੀ ਇਹਦੀ ਦੱਸਦੀ ਪਈ ਆ ਨਾ।
4-400 ਦਾ ਪੀਸ ਵਿਕਦਾ, ਸਿੰਗਲ ਪੀਸ।
ਬਿਲਕੁਲ, ਹੈ ਨਾ ਬਾਈ?
ਹਾਂ।
ਤੇ ਅੱਜ ਜਿਵੇਂ ਤੁਸੀਂ ਇੱਧਰ ਦੇਖ ਲਓ।
ਆ ਕੱਚ ਵਾਲੀ ਹੋ ਗਈਆਂ। ਆਹ ਦੇਖੋ ਸਰ, ਕੱਚ ਦੇ ਆ।
ਬਿਲਕੁਲ, ਹੈ ਨਾ ਬਾਈ?
250 ਰੁਪਏ ਦੀ।
ਬਸ ਠੀਕ ਹੈ ਜੀ। ਤੇ ਇਧਰੋਂ ਜਿਵੇਂ ਆ ਗਿਆ ਰਸੋਈ ਦਾ ਸਾਰਾ ਸਮਾਨ ਆ ਗਿਆ ਹਨਾ। ਤੇ ਜਿਵੇਂ ਆਹ ਚੀਜ਼ਾਂ ਸਾਰੀਆਂ ਲੱਗੀਆਂ ਹੋਈਆਂ ਟੋਟਲ। ਮੈਂ ਕਹਿੰਦਾ ਯਾਰ ਤੁਸੀਂ ਆਓਗੇ, ਤੁਹਾਨੂੰ ਕੋਈ ਚੀਜ਼ ਹੈ ਇਹ, ਮੈਂ ਕਹਿੰਦਾ ਨਹੀਂ ਤਾਂ ਇਦਾਂ ਦੀ ਕੋਈ ਚੀਜ਼ ਤਾਂ ਨਹੀਂ ਹੋਣੀ ਜਿਹੜੀ ਨਹੀਂ ਅਗਲੇ ਦੀ, ਹਨਾ?
ਹਰ ਚੀਜ਼ ਮਿਲੂ, ਚੀਜ਼ ਮਿਲੂਗੀ।
ਹਰ ਚੀਜ਼ ਮਿਲੂਗੀ, ਹਨਾ? ਤੇ ਆਓ ਜਿਵੇਂ ਆਹ ਚੀਜ਼ਾਂ ਪਤਾ ਦੱਸ ਦਈਏ ਬਾਈ ਜਿਵੇਂ, ਤੇ ਇਹਨਾਂ ਤੇ ਵੀ ਹੈਗਾ MRP ਛੋਟ ਬਾਈ?
ਹਰ ਚੀਜ਼ ਹੈ MRP ਦੀ ਛੋਟ।
ਜਿਵੇਂ?
480, 430 ਰੁਪਏ।
430 ਰੁਪਏ। ਲਓ ਵੀ ਮਿੱਤਰੋ, ਬਹੁਤ ਸਾਰੇ ਹਨਾ ਜਿਹੜੇ
576 ਪ੍ਰਿੰਟ ਆ, 500 ਰੁਪਏ।
500 ਰੁਪਿਆ। ਹਾਂ, ਬਿਲਕੁਲ ਹਨਾ ਬਾਈ। ਨਿਤਿਨ ਬਾਈ, ਜੇ ਆਪਾਂ ਗੱਲਬਾਤ ਕਰ ਲਈਏ ਆਪਾਂ ਕੱਲੇ ਕੱਲੇ ਪ੍ਰੋਡਕਟ ਦੀ ਹਨਾ, ਜਾਣਕਾਰੀ ਦੇਣ ਲੱਗੇ ਤਾਂ ਵੀਡੀਓ ਵੀ ਬਹੁਤ ਜ਼ਿਆਦਾ ਲੰਮੀ ਹੋ ਜੂਗੀ, ਹਨਾ ਬਾਈ। ਕਈ ਵਾਰੀ ਸੱਜਣ ਮਿੱਤਰ ਵੀਡੀਓ ਦੇਖਣਗੇ, ਉਹਨਾਂ ਨੂੰ ਬਾਈ ਕੁਆਲਿਟੀ ਮਿਲੂਗੀ ਨਾ ਜੇ ਰੇਟ ਆਪਾਂ ਘੱਟ ਦੇ ਰਹੇ।
ਹਰ ਚੀਜ਼ ਦੀ ਕੁਆਲਿਟੀ ਮਿਲੂ, ਹਰ ਕੱਲੀ ਕੱਲੀ ਚੀਜ਼ ਦੀ ਕੁਆਲਿਟੀ ਦਵਾਂਗੇ। ਨਾਲੇ ਰੇਟ ਵੀ ਇੰਨੇ ਘੱਟ ਆ, ਜੇ ਮੈਂ ਕੱਲਾ ਕੱਲਾ ਦੱਸਣ ਲੱਗ ਗਿਆ ਤੇ ਸ਼ਾਮ ਪੈ ਜਾਣੀ ਆ।
<laughs> ਸਹੀ ਗੱਲ ਆ ਨਾ ਬਾਈ।
ਹਾਂ, ਸ਼ਾਮ ਪੈ ਜਾਣੀ ਆ।
ਬਿਲਕੁਲ ਵੀ ਅਗਲੇ ਨੂੰ
ਇੱਥੇ ਇੱਕ ਵਾਰੀ ਆਓ, ਆ ਕੇ ਪਤਾ ਲੱਗੂ ਹਰੇਕ ਨੂੰ ਵੀ ਕੀ ਕੀ ਚੀਜ਼ ਕੁਆਲਿਟੀ ਦਿੰਨੇ ਆ ਕੀ ਚੀਜ਼।
ਬਿਲਕੁਲ ਹਨਾ ਬਾਈ, ਬਿਲਕੁਲ ਬਿਲਕੁਲ। ਨਿਤਿਨ ਵੀਰੇ, ਜਦੋਂ ਆਪਾਂ ਵੀਡੀਓ ਕਰ ਰਹੇ ਸੀ ਹਨਾ, ਤੁਹਾਡੇ ਕੋਲ ਕਸਟਮਰ ਆਇਆ ਆਟੇ ਬਾਰੇ ਹਨਾ, ਮੈਂ ਕਹਿੰਦਾ ਵੀ ਕਈ ਤੇਰੇ ਦਾ ਤਾਂ ਆਪਣੇ ਕੋਲੇ ਆਟਾ ਹੀ ਆ ਹਨਾ, ਇਹਦੇ ਬਾਰੇ ਆਪਾਂ ਸਾਰਾ ਦੱਸ ਦਈਏ ਹਨਾ ਵੀ।
ਕੋਦਰਾ, ਮਲਟੀਗ੍ਰੇਨ, ਗਲੂਟਨ ਫ੍ਰੀ, ਸ਼ੂਗਰ ਫ੍ਰੀ, ਸੋਇਆਬੀਨ, ਕਾਲੇ ਛੋਲੇ, ਸਾਰੇ ਤਰ੍ਹਾਂ ਦਾ ਆਟਾ ਮਿਲਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕੋਈ ਵੀ ਇਹੋ ਜਿਹੀ ਕੁਆਲਿਟੀ ਨਹੀਂ ਹੈਗੀ ਮਤਲਬ ਕਿ ਬਾਜ਼ਾਰ 'ਚ ਜਿਹੜੇ ਕਿ ਹਰ ਕੁਆਲਿਟੀ ਆਪਾਂ ਨੂੰ ਮਿਲੂਗਾ ਆਟੇ ਦੀ।
ਠੀਕ ਹੈ ਜੀ,
ਇੱਕ ਹੁੰਦਾ ਆਪਾਂ ਕੋਲ MP ਆਟਾ, ਜਿਹੜਾ ਇੱਕ ਵਾਰੀ ਖਾ ਗਿਆ ਆਟਾ ਨਹੀਂ ਕੋਈ ਹੋਰ ਖਾਊਗਾ ਵੀ ਬਾਜ਼ਾਰੋਂ।
ਠੀਕ ਹੈ ਜੀ, ਠੀਕ ਹੈ ਜੀ,
ਅੱਧੀਆਂ ਬਿਮਾਰੀਆਂ ਪੇਟ ਦੀਆਂ ਦੂਰ ਕਰ ਦਿੰਦਾ।
ਠੀਕ ਹੈ ਜੀ,
ਇੰਨੀ ਵਧੀਆ ਕੁਆਲਿਟੀ ਦਾ ਆਟਾ MP ਦਾ, ਬਿਨਾਂ ਰੇਹ ਤੋਂ ਆਟਾ, ਬਿਨਾਂ ਕਿ ਕਣਕ ਹੁੰਦੀ ਹੈ ਨਾ MP ਦੀ, ਉਹ ਆਟਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਨਿਤਿਨ ਬਾਈ ਕੀ ਇਹਦਾ ਰੇਟ ਹੈ ਕਿੰਨਾ ਹਨਾ, ਜਾਣੀ ਕਿ ਹੁਣ ਤਾਂ ਜਿਵੇਂ ਆਪਾਂ ਇਹਦੇ,
490 ਰੁਪਏ 10 ਕਿਲੋ।
ਠੀਕ ਹੈ ਜੀ, ਜਾਣੀ ਕਿ ਉਹ ਗਾਰੰਟੀ ਹੈ ਵੀ ਜਿਹੜਾ ਬੰਦਾ ਕਿਹੜਾ ਖਾ ਗਿਆ ਇਹਦੀ ਬਸ ਠੀਕ ਹੈ ਨਾ ਬਈ।
ਯਾਰ ਕਰੂਗਾ ਬਸ ਇੱਕ ਵਾਰੀ ਕੀ ਕੀਤਾ। ਹਾਂ,
ਨਿਤਿਨ ਬਾਈ, ਇਹਨਾਂ ਬਾਰੇ ਥੋੜਾ ਦੱਸ ਦਈਏ, ਜਿਵੇਂ ਸਰਫ ਐਕਸਲ ਜਿਵੇਂ ਇਹ ਹੁਣ ਗਰਮੀ ਹੈ ਜ਼ਿਆਦਾ ਚੱਲ ਰਿਹਾ, ਇਹਨਾਂ ਦੇ ਆਪਣਾ ਕੀ ਆਫ ਚੱਲ ਰਿਹਾ ਬਈ ਇਹ?
350 ਰੁਪਏ ਲੈਸ MRP ਤੋਂ। ਸਰਫ ਐਕਸਲ 7 ਕਿਲੋ 350 ਰੁਪਏ ਲੈਸ MRP ਤੋਂ,
ਅੱਛਾ, MRP ਤੋਂ ਵੀ 300।
350 ਰੁਪਏ ਲੈਸ।
ਲਓ ਵੀ ਮਿੱਤਰੋ, ਹੁਣ ਤਾਂ ਆਉਣਾ ਹੀ ਪੈਣਾ ਮਿੱਤਲ ਮਾਲ ਦੇ ਵਿੱਚ ਜੇ ਆਪਾਂ ਗੱਲਬਾਤ ਕਰ ਲਈਏ ਹਨਾ। ਲੇਕਿਨ ਇਹ ਵੀ ਸਾਰੀਆਂ ਚੀਜ਼ਾਂ ਦੇ ਵਿੱਚ ਹੀ।
ਸਾਰੀਆਂ A to Z ਸਾਰੇ ਜਿੰਨੇ ਸਰਫ ਆ, ਹਰ ਚੀਜ਼ ਚ ਲੈਸ ਆ, ਹਰ ਚੀਜ਼ ਚ ਇਸ ਤਰ੍ਹਾਂ ਹੀ ਬਾਜ਼ਾਰ ਨਾਲੋਂ।
ਠੀਕ ਹੈ ਜੀ, ਬਸ ਠੀਕ ਹੈ ਨਾ ਬਾਈ, ਬਸ ਠੀਕ ਹੈ ਨਾ ਜੀ। ਆਓ ਬਾਈ ਨਿਤਿਨ, ਆਪਾਂ ਉੱਪਰ ਵੀ ਆਪਾਂ ਦਿਖਾਈਏ ਹਨਾ, ਜਿਹੜਾ ਜਿਵੇਂ ਪਲਾਸਟਿਕ ਪਲੂਸਟਿਕ ਜਿਹੜਾ ਆਪਣਾ ਸਾਰਾ ਸਮਾਨ ਆ। ਮਿੱਤਰੋ ਹੁਣ ਆਪਾਂ ਉੱਪਰਲੇ ਪੋਰਸ਼ਨ ਦੇ ਵਿੱਚ ਆ ਗਏ। ਇਹਦੇ ਵਿੱਚ ਮੇਰੇ ਹਿਸਾਬ ਨਾਲ ਬਾਈ ਸਾਰਾ ਪਲਾਸਟਿਕ ਦਾ ਜਿਹੜਾ ਆਪਣਾ ਸਮਾਨ ਪਿਆ ਹਨਾ ਬਾਈ।
ਹਰ ਚ ਪਲਾਸਟਿਕ
ਇਹ ਵੀ ਬਾਈ ਨਿਤਿਨ ਬਾਈ ਸਾਰੇ ਜਿਹੜੀਆਂ ਬੋਤਲਾਂ ਬਾਤਲਾਂ ਵਗੈਰਾ ਇਹ ਸਾਰਾ ਬ੍ਰਾਂਡਡ ਹੀ ਹੈ ਬਾਈ ਆਪਣੇ ਕੋਲੇ।
ਸਾਰਾ ਬ੍ਰਾਂਡਡ ਤਾਂ ਮਿਲਟਨ ਦਾ, ਮਿਲਟਨ ਦਾ ਮਿਲੂ ਸਾਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮਿਲਟਨ ਹੋ ਗਿਆ, JP ਹੋ ਗਿਆ, ਡਬਲਿੰਗ ਹੋ ਗਿਆ, ਹਰ ਚੀਜ਼ ਬ੍ਰਾਂਡਡ ਮਿਲੂ ਆਪਾਂ ਨੂੰ।
ਠੀਕ ਹੈ ਜੀ। ਯਾਨੀ ਕਿ ਜਿਹੜੀਆਂ ਪੂਰੀਆਂ ਟੌਪ ਤੇ ਚੱਲ ਰਹੀਆਂ ਕੰਪਨੀਆਂ ਇਹ ਉਹ ਆ ਬਾਈ ਹਨਾ।
ਬਹੁਤ ਸਿਰੇ ਦੀ, ਹਾਂ ਸਿਰੇ ਦੀ ਜਿਹੜੀ ਕੁਆਲਿਟੀ ਹੈ ਉਹ ਮਿਲਣੀ ਆਪਣੀ ਹਰ ਚੀਜ਼,
ਬਿਲਕੁਲ ਹਨਾ ਬਾਈ। ਇਹਦੇ ਵਿੱਚ ਵੀ ਬਾਈ ਕੁਆਲਿਟੀ ਦੇ ਨਾਲ ਨਾਲ ਕੁਆਂਟੀਟੀ ਵੀ ਹਰੇਕ ਚੀਜ਼ ਹੀ ਮਿਲ ਰਹੀ ਹੈ ਹਨਾ।
ਹਰ ਚੀਜ਼, ਹਰ ਚੀਜ਼।
ਕੱਲੀ ਇਹ ਨਹੀਂ ਵੀ ਆਪਾਂ ਕਦੀ ਵੀ ਇੱਕ ਦੋ ਚੀਜ਼ਾਂ ਮਿਲਦੀਆਂ।
ਇਹ ਵੀ ਬਾਜ਼ਾਰ ਨਾਲੋਂ 20-20% ਰੇਟ ਘੱਟ ਹੈ, 20-20 25-25% ਰੇਟ ਘੱਟ ਹੈ ਬਾਜ਼ਾਰ ਨਾਲੋਂ ਸਾਡੇ, ਨਾਲ ਬ੍ਰਾਂਡਡ ਮਿਲੂਗੀ।
ਠੀਕ ਹੈ ਜੀ, ਬਸ ਠੀਕ ਹੈ ਨਾ ਬਾਈ।
ਹਾਂ, ਆਹ ਸੈਲੋ ਦੀ ਆ ਗਈ, ਸੈਲੋ, ਮਿਲਟਨ, JP, ਨਾਈਸਾ, ਹਰ ਚੀਜ਼ ਮਿਲੂਗੀ, ਹਰ ਕੁਆਲਿਟੀ ਕੰਪਨੀ ਮਿਲੂਗੀ ਆਪਣੀ।
ਤੇ ਉਹ ਚੀਜ਼ ਬਿਲਕੁਲ ਹਾਂ, ਬਿਲਕੁਲ ਹਨਾ ਬਈ। ਆ ਜਿਵੇਂ ਤੁਸੀਂ ਦੇਖ ਲਓ ਬੋਤਲਾਂ ਵਗੈਰਾ ਹਨਾ, ਜਿਵੇਂ ਆ ਟਿਫਨ ਆ ਗਏ ਬਾਈ ਮੇਰੇ ਹਿਸਾਬ ਨਾਲ ਚਾਰਜ ਵਾਲੇ ਹਨਾ।
ਆਹ ਬੋਤਲ, ਹਾਂ ਚਾਰਜਿੰਗ ਟਿਫਨ ਹੈਗੇ ਆ
ਹਾਂ ਤੇ ਹਾਂ ਦੇਖੋ ਆ ਜਿਵੇਂ ਬਿਲਕੁਲ ਹਨਾ ਜੀ।
ਸਾਰੇ, ਚਾਰਜ ਲੱਗਣ ਵਾਲੇ ਟਿਫਨ ਚਾਰਜਿੰਗ ਵਾਲੇ। ਹਾਂ, ਬ੍ਰਾਂਡਡ JP ਦਾ, ਨਾਈਸਾ ਦਾ, ਬ੍ਰਾਂਡਡ ਸੁੱਧੇ ਮਿਲਣਗੇ।
ਤੇ ਠੀਕ ਹੈ ਜੀ, ਬਿਲਕੁਲ ਹਨਾ ਬਾਈ। ਤੇ
ਇਹ ਅਨਬ੍ਰੇਕਲ ਆ ਸਾਰੇ, ਆ ਨਾਈਸਾ ਕੰਪਨੀ ਦੇ, ਇਹ ਵੀ ਸਾਰੇ ਅਨਬ੍ਰੇਕਲ ਆ।
ਅੱਛਾ ਜੀ, ਠੀਕ ਹੈ ਜੀ,
ਪਾਣੀ ਦੀ ਬੋਤਲਾਂ, ਪਲੇਟਾਂ, ਟਰੇਆਂ, ਹਾਂਜੀ ਹਾਂਜੀ, ਟਰੇਆਂ
ਠੀਕ ਹੈ ਜੀ। ਆ ਜਿਵੇਂ ਟਰੇਆਂ ਵਗੈਰਾ ਦੇਖ ਲਓ ਹਨਾ, ਤੇ ਬਿਲਕੁਲ ਜਿਵੇਂ ਬਹੁਤ ਜਾਣੀ ਕਿ ਸੋਹਣੀਆਂ ਵਧੀਆ ਬਣੀਆਂ ਵੀ ਆ ਜਾਣੀ ਕਿ। ਆਹ ਦੇਖੋ ਹਾਂ,
ਵੁਡਨ ਦੀਆਂ ਵੀ ਹੈਗੀਆਂ।
ਇਹਦਾ ਨਿਤਿਨ ਬਾਈ ਕੀ MRP ਇਹਦਾ, ਜੇ ਆਪਣਾ ਇਹ ਲਿਖਿਆ ਹੋਇਆ, ਇਹਦੇ ਉੱਪਰ ਹੀ ਲਿਖਿਆ ਹੋਊਗਾ?
ਇਹ 40-40% ਰੇਟ ਘੱਟ ਆ ਬਾਜ਼ਾਰ ਨਾਲੋਂ।
ਇਹਦਾ ਵੀ ਠੀਕ ਹੈ ਜੀ।
ਹਾਂਜੀ ਹਾਂਜੀ, ਹਰ ਚੀਜ਼ ਦਾ। ਹਰ ਚੀਜ਼ ਦਾ 40-40% ਰੇਟ ਘੱਟ ਆ ਬਾਜ਼ਾਰ ਨਾਲੋਂ।
ਬਿਲਕੁਲ ਹਨਾ, ਆਹ ਦੇਖੋ, ਸਾਰੀਆਂ ਇਹਦੇ ਚ ਮਿਲ ਜਾਣਗੀਆਂ ਹਨਾ ਮੇਰੇ ਹਿਸਾਬ ਨਾਲ।
ਕੁਆਲਿਟੀ ਹੋਊਗੀ, ਹਰ ਚੀਜ਼ ਦੀ ਕੁਆਲਿਟੀ ਹੋਊ ਜੀ।
ਠੀਕ ਹੈ ਜੀ।
ਬੈਗ, ਟਿਫਨ ਵਾਲੇ ਬੈਗ ਹੋ ਗਏ।
ਬੈਗ ਹੋ ਗਏ ਹਨਾ।
ਹਾਂ ਹਾਂ ਹਾਂ।
ਤੇ
ਔਰ ਕਿੱਡਾ ਸੈੱਟ 450 ਰੁਪਏ ਦਾ।
ਅੱਛਾ ਜੀ।
450 ਰੁਪਏ ਦਾ ਸੈੱਟ ਆ।
ਠੀਕ ਹੈ ਜੀ।
ਆ 300 ਰੁਪਏ ਦਾ ਸੈੱਟ ਆ।
ਠੀਕ ਹੈ ਜੀ।
ਗਿਫਟ ਗੁਫਟ ਦੇਣ ਵਾਸਤੇ ਬਹੁਤ ਵਧੀਆ ਚੀਜ਼ ਆ।
ਬਿਲਕੁਲ ਹਨਾ ਜੀ।
ਹਲੋ 400 ਰੁਪਏ ਦਾ ਵੀ।
ਠੀਕ ਹੈ ਜੀ।
ਘੁੰਮਣ ਫਿਰ ਆ ਕੇ ਗਾਂਹ ਛੁੱਟੀਆਂ ਆ ਗਈਆਂ ਵਾ।
ਹਾਂਜੀ।
ਸਕੂਲਾਂ ਵਿੱਚ ਛੁੱਟੀਆਂ ਹੋਣੀਆਂ, ਹੁਣ ਆਹ ਲੈ ਜਾਓ।
ਵੀ ਇਹਦੇ 'ਚ ਸਮਾਨ ਪਾ ਕੇ ਲੈ ਜਾਓ, ਤੁਹਾਡਾ ਸਮਾਨ ਖਰਾਬ ਨਹੀਂ ਹੋਊਗਾ ਨਾ।
ਹਾਂ।
ਇਹ ਵੀ ਕੰਪਨੀ ਦਾ ਬਾਈ ਹਨਾ?
ਜੇਪੀ ਕੰਪਨੀ ਦਾ ਜੀ।
ਹਾਂ, ਬਿਲਕੁਲ ਹਨਾ ਬਾਈ, ਜੇ ਆਪਾਂ ਗੱਲਬਾਤ ਕਰ ਲਈਏ ਤੇ ਯਾਰ ਮੈਂ ਕਹਿੰਦਾ ਟੋਟਲ ਹੋਈ ਮਿੱਤਰੋ, ਇੱਕ ਵਾਰੀ ਤੁਹਾਨੂੰ ਆਉਣਾ ਪਊਗਾ, ਜਿਹੜੀ ਵੀ ਚੀਜ਼ ਤੁਸੀਂ ਚਾਹੋਗੇ ਹਨਾ, ਤੁਹਾਨੂੰ ਉਹੋ ਜਿਹੀ ਚੀਜ਼ ਮਿਲੂਗੀ।
ਆਈਸ ਕਿਊਬ ਵੀ ਹੈਗੀ ਆ। ਇਹ ਵੀ 450 ਰੁਪਏ ਦਾ।
ਬਿਲਕੁਲ ਹਨਾ ਬਾਈ, ਗੱਲਾਂ ਬਾਤਾਂ ਕਰ ਲਈਏ। ਆ ਜਿਵੇਂ ਬੱਚਿਆਂ ਨੂੰ ਹਨਾ ਬੋਤਲਾਂ ਵਗੈਰਾ, ਟਿਫਨ ਵਗੈਰਾ ਬੱਚਿਆਂ ਦੇ, ਬੱਚਿਆਂ ਵਾਲੀ ਤਾਂ ਯਾਰ ਮੈਂ ਕਹਿੰਦਾ ਵੈਰਾਈਟੀ ਬਾਈ ਆਪਣੇ ਕੋਲ ਟੋਟਲੀ ਪਈ ਆ ਹਨਾ।
ਟੋਟਲੀ ਟੋਟਲੀ।
ਜਿਵੇਂ ਸਾਰੀ A to Z।
ਸਾਰੇ ਗਲਾਸ।
ਆ ਤੁਸੀਂ ਦੇਖੋ, ਹਾਂ।
ਕੱਪ।
ਬਿਲਕੁਲ ਹਨਾ ਬਾਈ, ਤੇ ਜੇ ਆ ਗੱਲਬਾਤ ਕਰ ਲਈਏ।
ਇੱਥੇ ਰਾਸ਼ੀ ਵਾਲੇ ਕੱਪ ਹੀ ਮਿਲਦੇ ਆ।
ਠੀਕ ਹੈ ਜੀ।
ਰਾਸ਼ੀ, ਤੁਲਾ ਰਾਸ਼ੀ, ਵ੍ਰਿਸ਼ਚਿਕ ਰਾਸ਼ੀ।
ਠੀਕ ਹੈ ਜੀ।
ਸਾਰੇ ਮਿਲਣਗੇ ਇੱਥੇ।
ਠੀਕ ਹੈ ਜੀ।
ਗੋਲਡਨ ਕੱਪ ਵੀ ਹੈਗੇ ਇੱਥੇ।
ਠੀਕ ਹੈ ਜੀ। ਇਹਨਾਂ ਤੇ ਵੀ ਬਾਈ ਡਿਸਕਾਊਂਟ ਆ ਸਾਰੀਆਂ ਤੇ?
ਹਰ ਚੀਜ਼, ਹਰ ਚੀਜ਼ ਤੇ।
ਹਰ ਇੱਕ ਚੀਜ਼ ਤੇ ਡਿਸਕਾਊਂਟ ਆ ਬਾਈ।
ਘੱਟੋ ਘੱਟ 25-25% ਰੇਟ ਘੱਟ ਆ ਬਾਜ਼ਾਰ ਨਾਲੋਂ। 25-25% ਰੇਟ ਘੱਟ।
ਲਓ ਵੀ ਮਿੱਤਰੋ, ਆ ਜਾਓ ਕਰਾ, 25-25% ਬਾਈ ਕਹਿੰਦਾ ਆਪਣਾ ਜਿਹੜਾ ਡਿਸਕਾਊਂਟ ਆ। ਤੇ ਬਾਕੀ
ਆ ਵੀ ਹੈਗੇ, ਘੱਟੋ ਘੱਟ 1000 1000, 2-2, 15-1500 ਰੁਪਏ ਦਾ ਘੱਟ ਰੇਟ ਬਾਜ਼ਾਰ ਨਾਲ ਫਰਕ ਆ।
ਵੀਰੇ ਜਿਵੇਂ ਕਈ ਵਾਰੀ ਘਰਾਂ ਦੇ ਵਿੱਚ ਪ੍ਰੋਬਲਮ ਆ ਹਨਾ, ਵੀ ਜਗ੍ਹਾ ਦੀ ਹੁੰਦੀ ਆ, ਇਹਦਾ ਬਾਈ ਕੀ ਰੇਟ ਆ, ਬਾਜ਼ਾਰ ਦੇ ਨਾਲੋਂ ਕਿੰਨਾ ਕੁ ਫਰਕ ਹੋਊ ਬਾਈ ਇਹਦਾ ਬਾਈ?
ਘੱਟੋ ਘੱਟ 12-1200 ਰੁਪਏ ਪੀਸ ਦਾ ਫਰਕ ਆ ਬਾਜ਼ਾਰ ਨਾਲੋਂ, 12-1200 ਰੁਪਏ ਪੀਸ।
ਅੱਛਾ।
ਇੱਕ ਇੱਕ ਪੀਸ ਤੇ, ਨਾਲੇ ਪਿਓਰ ਸਟੀਲ ਹੋਊ ਆਪਣੇ ਕੋਲੇ।
ਠੀਕ ਹੈ ਬਾਈ, ਕੁਆਲਿਟੀ ਨਾ ਕੋਈ
ਬਾਜ਼ਾਰ 'ਚ ਲੋਹੇ ਦੇ ਉੱਪਰ ਨਿਕਲ ਕਰ ਦਿੰਦੇ ਆ, ਸਟੀਲ ਕਹਿ ਕੇ ਵੇਚਦੇ, ਪਰ ਆਪਣੇ ਕੋਲ ਉਹ ਕੰਮ ਕੋਈ ਨਹੀਂ ਹੈਗਾ।
ਬਸ ਠੀਕ ਆ ਨਾ ਬਾਈ, ਜਿਵੇਂ ਬਾਥਰੂਮ ਵਗੈਰਾ ਚਲਾਉਣਾ ਹਨਾ, ਬਾਲਟੀਆਂ ਹੋ ਗਈਆਂ, ਟੱਬ ਹੋ ਗਏ।
ਬਾਲਟੀਆਂ, ਹਾਂਜੀ। ਬਾਲਟੀਆਂ ਹੋ ਗਈਆਂ, ਇਹ ਵੀ ਬ੍ਰਾਂਡਡ ਮਿਲੂ ਤੁਹਾਨੂੰ, ਹਰ ਚੀਜ਼ ਬ੍ਰਾਂਡਡ ਮਿਲੂ ਆਪਣੇ ਕੋਲ।
ਠੀਕ ਹੈ ਜੀ, ਇਹ ਵੀ ਬਾਜ਼ਾਰ ਨਾਲੋਂ ਆਫ ਆ ਬਾਈ ਹਨਾ?
ਹਰ ਚੀਜ਼ ਆਫ।
ਬਸ ਠੀਕ ਆ ਨਾ ਬਾਈ। ਨਿਤਿਨ ਬਾਈ, ਜਿਵੇਂ ਗਰਮੀਆਂ ਚੱਲ ਰਹੀਆਂ ਹਨਾ, ਵਾਟਰ ਕੂਲਰ ਦੀ ਮੈਂ ਕਹਿੰਦਾ ਸੇਲ ਵੀ ਜ਼ਿਆਦਾ ਹੋ ਰਹੀ ਹੈ ਹਨਾ?
ਹਾਂਜੀ ਹਾਂਜੀ।
ਇਹਦੀ ਬਾਈ ਕਿੰਨਾ ਕੁ ਡਿਸਕਾਊਂਟ ਹੈ ਇਹਦੇ ਵਿੱਚ ਬਾਈ?
ਪਹਿਲੀ ਗੱਲ ਤਾਂ ਜੇਪੀ ਕੰਪਨੀ ਰਹੂਗੀ।
ਠੀਕ ਹੈ ਜੀ।
ਉਦੋਂ ਬਾਅਦ 1956 ਪ੍ਰਿੰਟ।
ਠੀਕ ਹੈ ਜੀ।
1000 ਰੁਪਏ ਦਾ ਮਿਲਣਾ ਆਪਣੇ ਕੋਲੋਂ। ਬਾਜ਼ਾਰ 'ਚ 1600, 1700 ਦਾ ਵੇਚਦੇ ਆ, ਆਪਣੇ ਕੋਲ 1000 ਰੁਪਏ ਦਾ।
ਲਓ ਵੀ।
ਰੋਡ 50 ਵੈਰਾਈਟੀਆਂ ਹੋਣਗੀਆਂ ਇਹਦੇ 'ਚ, 50 ਡਿਜ਼ਾਈਨ ਹੋਣਗੇ ਘੱਟੋ ਘੱਟ।
ਬਿਲਕੁਲ ਹਨਾ ਬਾਈ, ਸਾਰਿਆਂ ਤੇ ਯਾਰ ਤੁਹਾਨੂੰ ਆਫ ਮਿਲਣਾ, ਜਦੋਂ ਵੀ ਤੁਸੀਂ MRP ਆ ਕੇ ਦੇਖ ਲੈਣੀ ਹੈ, ਉਦੋਂ ਬਾਅਦ ਤੁਹਾਨੂੰ ਡਿਸਕਾਊਂਟ ਮਿਲੀ ਤੁਰੇ ਜਾਣੇ ਆ ਹਨਾ ਬਈ। ਤੇ ਜਿਵੇਂ ਆਪਾਂ ਗੱਲਬਾਤ ਕਰ ਲਈ, ਆਹ ਦੇਖੋ ਆ ਗਏ ਜਿਵੇਂ ਪਲਾਸਟਿਕ ਦੀਆਂ ਹਨਾ।
ਆ ਪਲਾਸਟਿਕ ਦੇ।
ਹਾਂ।
ਦਾਲਾਂ ਪਾ ਕੇ ਰੱਖ ਲਓ, ਚਾਹ ਪੱਤੀ ਪਾ ਕੇ ਰੱਖ ਲਓ।
ਬਿਲਕੁਲ ਹਨਾ ਬਾਈ।
ਨਾਈਸਾ ਕੰਪਨੀ ਦਾ ਵੀ।
ਠੀਕ ਹੈ ਜੀ।
ਹਰ ਚੀਜ਼ ਕੰਪਨੀ ਮਿਲੂ ਆਪਣੇ ਕੋਲ।
ਬਿਲਕੁਲ ਹਨਾ ਬਾਈ।
ਹਾਂ, ਆਹ ਫਿਰ ਗਮਲੇ ਆ ਗਏ ਆ।
ਗਮਲੇ ਆ ਗਏ ਹਨਾ ਵੀ, ਸਾਈਜ਼ ਸਾਰੇ ਮਿਲ ਜਾਣਗੇ।
ਪਲਾਸਟਿਕ ਦੇ ਨਾਲੇ ਆ।
ਠੀਕ ਹੈ ਜੀ।
ਧੁੱਪੇ ਰੱਖੋ ਜਾਂ ਮਰਜ਼ੀ, ਕੁਛ ਨਹੀਂ ਹੁੰਦਾ ਇਹਨੂੰ।
ਠੀਕ ਹੈ ਬਾਈ, ਇਹ ਊਂ ਐਂ ਤਾਂ ਨਹੀਂ ਬਾਈ?
ਨਾ ਨਾ।
ਪਲਾਸਟਿਕ?
ਨਾ ਨਾ, ਜਿੰਨਾ ਮਰਜ਼ੀ ਕੁਛ ਨਹੀਂ ਹੁੰਦਾ ਇਹਨੂੰ।
ਬਸ ਠੀਕ ਹੈ ਨਾ ਬਈ। ਹਾਂ, ਬਾਕੀ ਰੇਟ ਵੀ ਬਹੁਤ ਹਨਾ ਖਰੀਦਣਾ ਹਰੇਕ ਬੰਦੇ।
ਹਾਂਜੀ ਹਾਂਜੀ, ਸਿਰਫ 235 ਰੁਪਏ ਦਾ ਪੀਸ ਹੈ।
ਦੇਖੋ ਵੀ ਕਰਾਣਾ ਬਸ ਮਰਜ਼ੀ ਲਾਈ ਚਲੋ, ਪੂਰਾ ਫੁੱਲ ਸਾਈਜ਼ ਆ। ਬਾਕੀ ਬਾਈ ਹੁਣ ਕਹਿੰਦੇ ਪਲਾਸਟਿਕ ਇਹਦੀ ਪੂਰੀ ਜਿਹੜੀ ਬ੍ਰਾਂਡਡ ਹੋਊਗੀ ਕਿ ਨਹੀਂ? ਨਿਤਿਨ ਬਾਈ, ਇਹਦੇ ਬਾਰੇ ਵੀ ਆਪਾਂ ਦੱਸ ਦਈਏ ਹਨਾ ਬਾਈ, ਮੈਂ ਕਹਿੰਦਾ ਵੀ ਰਸੋਈ ਦੀ ਸਭ ਤੋਂ ਜ਼ਰੂਰਤ।
ਸ਼ਾਨ ਆ ਰਸੋਈ ਦੀ, ਰਸੋਈ ਦੀ ਸ਼ਾਨ ਆ ਜੀ ਆਹ ਵੇਖੋ।
ਹਾਂ, ਬਿਲਕੁਲ ਹਨਾ ਬਾਈ।
ਸਬਜ਼ੀਆਂ ਰੱਖ ਲਓ, ਜੋ ਮਰਜ਼ੀ ਰੱਖੀ ਚੱਲੋ, ਚਾਹੇ ਮਰਜ਼ੀ ਫੋਲਡ ਕਰ ਲਓ, ਜਗ੍ਹਾ ਹੈ ਨਹੀਂ, ਨੁੱਕਰ ਚਲਾ ਲਓ।
ਹਾਂ, ਬਿਲਕੁਲ ਹਨਾ ਬਾਈ।
ਹਾਂ, ਕੁਆਲਿਟੀ ਹੈ ਜੀ ਇਹਦੀ ਵੀ, ਹਰ ਚੀਜ਼ ਦੀ ਕੁਆਲਿਟੀ ਹੋਊ ਆਪਣੇ ਕੋਲੇ।
ਠੀਕ ਹੈ ਜੀ ਹਨਾ। ਤੇ ਆਜੋ ਜਿਵੇਂ ਆਹ ਆਪਾਂ ਵੇਖੀ ਚੱਲਦੇ ਆ ਹਨਾ।
ਵਾਈਪਰ ਹੋ ਗਏ ਕੰਪਨੀਆਂ ਦੇ, ਸਾਰੇ ਵਾਈਪਰ ਕੰਪਨੀਆਂ ਦੇ ਆਪਣੇ ਕੋਲੇ, ਡੱਬੇ ਵਗੈਰਾ
ਨਿਤਿਨ ਵੀਰੇ, ਜਿੰਨੇ ਵੀ ਆਪਾਂ ਮੈਂ ਕਹਿੰਦਾ ਪ੍ਰੋਡਕਟ ਦਿਖਾਏ ਆ ਹਨਾ, ਉਹ ਸਾਰੇ ਬ੍ਰਾਂਡਡ ਹੀ ਆ। ਦੇਖੋ ਕੋਈ ਕਸਟਮਰ ਆਪਣੇ ਨਾਲੋਂ ਵੀ ਜ਼ਿਆਦਾ ਸਿਆਣਾ ਹੈਗਾ, ਉਹਨੂੰ ਹਰੇਕ ਚੀਜ਼ ਪਤਾ ਵੀ ਹੈ ਨਾ। ਜਿਵੇਂ ਆਪਾਂ ਟਿਫਨਾਂ ਦੀ ਗੱਲਬਾਤ ਕੀਤੀ ਹੈ, ਜੇਪੀ ਪਲੱਸ, ਜਿਹੜੇ ਜਿਹੜੇ ਪੂਰੇ ਬ੍ਰਾਂਡ ਚੱਲ ਰਹੇ ਆ ਇਸ ਟਾਈਮ ਪੂਰੇ ਹਨਾ ਬਾਈ। ਤੇ ਬਾਈ ਕੋਈ ਸੱਜਣ ਫੋਨ ਕਰਕੇ ਆਉਂਦਾ, ਉਹਨੂੰ ਕੁਆਲਿਟੀ ਇਦਾਂ ਹੀ ਮਿਲੂਗੀ ਕੁਆਂਟੀਟੀ ਤੇ?
ਇਦਾਂ ਹੀ ਮਿਲੂ, ਇਦਾਂ ਹੀ। ਨਾ ਨਾ, ਕੁਆਂਟੀਟੀ ਵੀ ਭਰਿਆ ਪਿਆ ਯਾਰ ਸਾਰਾ, ਗਾਹਕਾਂ ਵਾਸਤੇ ਹੀ ਹੈ, ਬੇਫਿਕਰ ਹੋ।
ਬਸ ਠੀਕ ਹੈ ਨਾ ਬਾਈ। ਬਸ ਠੀਕ ਹੈ, ਕੋਈ ਇਦਾਂ ਤਾਂ ਨਹੀਂ ਬੰਦਾ ਨਾਰਾਜ਼ ਤਾਂ ਨਹੀਂ ਹੋ ਕੇ ਜਾਊਗਾ ਉਹਨੂੰ ਵੀ।
ਨਾ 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 ਨਾ, ਕੋਈ ਨਾਰਾਜ਼ਗੀ ਨਹੀਂ ਕਿਸੇ ਨਾਲ।
ਤੇ ਨਿਤਿਨ ਵੀਰੇ, ਆਪਾਂ ਜਾਂਦੇ ਜਾਂਦੇ ਆਪਣੇ ਜਿਹੜੇ ਮਾਲ ਦੀ ਲੋਕੇਸ਼ਨ ਪ੍ਰੋਪਰ ਕਲੀਅਰ ਕਰ ਦਈਏ ਵੀ ਆਪਾਂ ਕਿੱਥੇ ਆਪਣਾ ਜਿਹੜਾ ਮਾਲ ਆ, ਕਿਉਂਕਿ ਜਿਹੜੇ ਲੋਕਲ ਮੋਗਾ ਉਹਨਾਂ ਨੂੰ ਲੱਭਣਾ ਸੌਖਾ ਹੋ ਜਾਏ, ਅਗਲਾ ਸਿੱਧਾ ਆਪਣੇ ਸ਼ਾਪ ਤੇ ਆ ਕੇ ਜਿਹੜੀ ਚੀਜ਼ ਖਰੀਦ ਸਕੇ ਹਨਾ।
ਰੇਲਵੇ ਰੋਡ OBC bank ਦੇ ਨਾਲ, ਜਾਂ ਦੂਜੇ ਪਾਸੇ ਆਇਓ ਡੋਗਰੇ ਹਲਵਾਈ ਦਾ ਜਿਹੜਾ ਦਰਵਾਜ਼ਾ ਵਾ ਉਹਦੇ ਨਾਲ।
ਠੀਕ ਹੈ ਜੀ, ਬਸ ਠੀਕ ਹੈ ਨਾ ਬਾਈ। ਤੇ ਲਓ ਵੀ ਸੱਜਣੋ, ਕੋਈ ਵੀ ਹੋਰ ਜਾਣਕਾਰੀ ਲੈਣੀ ਹੈ ਬਾਈ ਉਹਨਾਂ ਦੇ ਜਿਹੜੇ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹੂਗੇ।
ਹਾਂਜੀ।
ਮੈਂ ਵੈਸੇ ਇੱਕ ਚੀਜ਼ ਮੈਂ ਕਹੂੰਗਾ, ਕਿਉਂਕਿ ਕੋਈ ਵੀ ਪ੍ਰੋਡਕਟ ਖਰੀਦਣਾ ਹੈ, ਫੋਨ ਲਾਉਣ ਦੀ ਬਜਾਏ ਬਾਈ ਉਹਨਾਂ ਦੇ ਜਿਹੜੇ ਮਾਲ ਦੇ ਉੱਪਰ ਆ ਕੇ ਵਿਜ਼ਿਟ ਕਰੋ, ਤੁਹਾਨੂੰ ਹਰੇਕ ਚੀਜ਼ ਦੇ ਵਿੱਚ ਕੁਆਲਿਟੀ ਵੀ ਮਿਲੂ ਤੇ ਕੁਆਂਟੀਟੀ ਵੀ ਮਿਲੂਗੀ। ਜਰੂਰ ਇੱਕ ਵਾਰੀ ਵਿਜ਼ਿਟ ਕਰੋ, ਕਿਉਂਕਿ ਜਿਹੜਾ ਵੀ ਬਾਈ ਨੇ ਸਮਾਨ ਦੱਸਿਆ ਹੈ, ਹਰੇਕ ਸਮਾਨ ਦੇ ਜਾਣੀ ਕਿ MRP ਦੇ ਨਾਲੋਂ ਵੀ ਡਿਸਕਾਊਂਟ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਹਰੇਕ ਸਮਾਨ ਤੁਹਾਨੂੰ ਇੱਥੇ ਇੱਕ ਛੱਤ ਦੇ ਥੱਲੇ ਮਿਲ ਜਾਣਾ ਹੈ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।